ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਪੌਣੇ ਤਿੰਨ, ਤਿੰਨ ਹੀ ਵੱਜੇ ਚੱਲੇ ਆ, ਪੌਣੇ ਤਿੰਨ ਹੋ ਗਏ। ਤੇ ਸਮਰ ਸੌਂ ਗਿਆ ਸੀਗਾ ਪਹਿਲਾਂ, ਤੇ ਹੁਣ ਇਹ ਉੱਠ ਕੇ ਬਾਹਰ ਘੁੰਮੀਆਂ ਘੁੰਮੀਆਂ ਕਰਦਾ। ਇੱਧਰ ਮੈਂ ਕੱਪੜੇ ਲਾ ਲਏ ਸਵੇਰੇ ਜਿਹੜੇ ਧੋਤੇ ਸੀਗੇ। ਤੇ ਅੱਜ ਅਸੀਂ ਲੱਗੇ ਆ, ਖਾ ਲਓ ਖਾ ਲਓ, ਅੱਜ ਅਸੀਂ ਧਰਿਆ ਆ ਜੀ ਸਾਗ। ਤੇ ਸਵੇਰ ਦਾ ਬਸ ਇੱਦਾਂ ਹੀ ਹੈ ਨਾ, ਫਟਾਫਟ ਮੈਂ ਲੱਗੀ ਸੀਗੀ, ਕੰਮ ਕਾਫੀ ਜ਼ਿਆਦਾ ਸੀ, ਖਲਾਰਾ ਪਿਆ ਸੀਗਾ ਬਹੁਤ ਜ਼ਿਆਦਾ। ਰਸੋਈ ਦੇ ਵਿੱਚ ਵੀ ਸਾਰੇ ਬਾਥਰੂਮ ਬੂਥਰੂਮ ਧੋਣ ਵਾਲੇ ਹੋਏ ਹੋ ਸੀਗੇ ਕੱਲ੍ਹ, ਫਿਰ ਉੱਦੀ ਚੱਲ ਗਏ ਨਾ ਫਟਾਫਟ, ਰਾਤੀ ਦਾ ਫਿਰ ਖਲਾਰਾ ਬਹੁਤ ਪਿਆ ਸੀਗਾ ਤਾਂ ਕਰਕੇ। ਤੇ ਹੈਂ ਕੀ ਪਾਣੀ ਪਾਉਂਦੇ ਆ ਹੋਰ ਸਾਗ ਚ ਗਰਮ ਕਰਕੇ। ਹੈਂ, ਟੈਲੀ ਚਾਉਣੀ ਆ? ਉਹ ਤਾਕੀ ਚ ਪਈ ਆ ਪੁੱਤ, ਤਾਕੀ ਚੋਂ ਲੈ ਲਓ, ਲੈ ਲਓ ਤੁਸੀਂ ਆਪ ਹੀ। ਆ ਦੇ ਪਈ, ਚੱਕ ਲਾ, ਉਹਦੀ ਪਈ, ਉਹਦੀ ਦੀਦੀ ਤਾਕੀ ਚ। ਨੇ ਲਓ, ਲੈ ਲਓ ਤੁਸੀਂ। ਤੇ ਸਫਾਈ ਆਪਾਂ ਕੀਤੀ ਉਹ ਸੀਗੀ ਸਵੇਰ ਦੀ, ਤੇ ਮੈਂ ਤਾਂ ਸਮਰ ਇਕੱਲੇ ਹੀ ਸੀ। ਆਹ ਅਸੀਂ ਕੱਲ੍ਹ ਲਿਆਂਦੀ ਮੇਲੇ ਤੋਂ ਨਵੀਂ, ਤੇ ਪਹਿਲਾਂ ਸਾਤੋਂ ਉਹ ਕਲਰ ਸੀਗਾ, ਉਹ ਟੁੱਟੀ ਹੋ ਆ ਹੁਣ, ਖਰਾਬ ਹੋ ਗਈ ਆ, ਤੇ ਫਿਰ ਮੈਂ ਆਹ ਲਿਆਂਦੀ। ਇਹ ਬਸ ਨਾ ਕਿਤੇ ਮਿਰਚਾਂ ਮੁਰਚਾਂ ਜਾਂ ਇੱਦਾਂ ਕਰਨੀਆਂ ਹੋਣ ਕੱਲੀਆਂ, ਫਿਰ ਬੰਦਾ ਇਹ 'ਚ ਕਰ ਲੈਂਦਾ ਆ। ਤੇ ਬਾਕੀ ਦਾ ਉੱਦਾਂ ਉਹ ਚੌਪਰ 'ਚ ਹੁੰਦਾ ਆ, ਉਹ ਜਿਹੜਾ ਗ੍ਰਾਈਂਡਰ ਵਾਲੀ ਮਸ਼ੀਨ ਹੁੰਦੀ ਆ। ਲੈ ਲਾ ਤਾਂ ਉੱਥੋਂ ਚੱਕ ਲਓ, ਮੈਂ ਨਹੀਂ ਚੱਕ ਕੇ ਦੇਣੀ, ਤੁਸੀਂ ਆਪ ਹੀ ਚੱਕ। ਪਾਣੀ ਪੀਣਾ ਜੀ? ਹਾਂ ਸੱਚੀ ਨਹੀਂ, ਮੇਰੇ ਬੱਚੇ ਨੇ ਪਾਣੀ ਪੀਣਾ, ਮੇਰੇ ਪੁੱਤ ਨੇ ਤਾਂ ਪਾਣੀ ਪੀਣਾ। ਲਓ ਜੀ ਪਾਣੀ ਤੁਸੀਂ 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 ਪਾਣੀ ਲੈ ਲਓ ਜੀ। ਨੀ ਪਾਸ਼ ਲੱਗੀ ਸੀ, ਬਹੁਤ ਪਾਸ਼ ਲੱਗੀ ਸੀ ਮੇਰੇ ਪੁੱਤ ਨੂੰ, ਪਾਸ਼ ਲੱਗੀ ਸੀ। ਮੈਂ ਵੀ ਪੀ ਲਾਂ, ਮੈਂ ਵੀ ਪੀ ਲਾਂ। ਮੈਨੂੰ ਵੀ ਪਾਸ਼ ਲੱਗੀ ਸੀ। ਟੇਟਨ ਨੇ ਨੋ ਦਿੰਨੀ ਆ ਪੁੱਤ, ਰੱਖ ਲੈਂਦੇ ਮੈਨੂੰ ਪਾਣੀ। ਸੀ ਥੱਲੇ ਨਹੀਂ ਰੱਖ ਸਕਦੇ ਇਹਨੂੰ, ਰੱਖਣਾ ਆ ਇਹਦੇ ਉੱਪਰ। ਪਾਣੀ ਗਰਮ ਹੋ ਜਾਣਾ ਆ।
ਹੈਂ? ਕੀ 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 ਨਹੀਂ ਕੱਢਿਆ? ਹਾਂਜੀ, ਸਮਰ ਨੇ ਕੱਲ ਆ ਲਿਆ ਸੀਗਾ, ਇਹਦੀ ਤਾਈ ਹੁਣੀ ਲੈ ਕੇ ਦਿੱਤਾ ਇਹਨੂੰ ਟਰੈਕਟਰ ਤੇ ਟਰਾਲੀ। ਤੇ ਆਹ ਵਾਲਾ ਜਦੋਂ ਅਸੀਂ ਦੁਕਾਨਾਂ ਤੇ ਘੁੰਮਣ ਗਏ ਸੀ ਪਹਿਲਾਂ ਲੈ ਲਿਆ ਸੀ ਇਹਨੇ, ਕਹਿੰਦਾ ਸੀ ਮੈਂ ਆਹ ਲੈਣਾ ਆ, ਤੇ ਇਹ ਲਿਆ ਸੀ ਟਰੈਕਟਰ ਜਿਹਾ। ਤੇ ਹੋਰ ਇਹਨੇ ਲਈਆਂ ਆ ਆਹ ਗੱਡੀਆਂ, ਆਹ ਆਹ ਗੱਡੀਆਂ ਲਈਆਂ ਸੀ ਇਹਨੇ, ਦੋ ਲਈਆਂ ਸੀ। ਆਹ ਤਾਂ ਪਹਿਲਾਂ ਦੀ ਆ, ਆਹ ਦੋ। ਤੇ ਬਾਕੀ ਥੋੜਾ ਬਹੁਤਾ ਉੱਥੇ ਚਾਟ ਜੀ ਹੁੰਦੀ ਉਹ ਖਾ ਲਈ। ਹੈਂ? ਟਰੈਕਟਰ ਥੱਲੇ ਖੇਲ ਲਾ। ਤੇ ਮੇਲੇ ਤੇ ਹੁਣ ਅਸੀਂ ਮਤਲਬ ਮੈਂ ਕੁਛ ਲਿਆ ਨਹੀਂ ਜ਼ਿਆਦਾਤਰ। ਇੱਕ ਅਸੀਂ ਉਹ ਲਈ ਸੀਗੀ ਉਹ ਬੁਰਸ਼ ਰੱਖਣ ਵਾਲੀ, ਉਹ ਦੇ ਉਹ ਸਾਰੀ ਟੁੱਟੀ ਪਈ ਸੀਗੀ, ਤੇ ਉਹ ਉੱਪਰ ਜਿਹੜੀ ਹਰੀ ਜਿਹੀ ਟੰਗੀ ਆ ਉਹ ਨਵੀਂ ਰਾਤੀ ਸਮਰ ਦੇ ਪਾਪਾ ਨੇ ਲਾਤੀ ਸੀਗੀ ਰਾਤੀ। ਫਿਰ ਉਹਨਾਂ ਨੂੰ ਪਤਾ ਸੀ ਵੀ ਮੈਂ ਸਵੇਰ ਨੂੰ ਕੰਮ ਤੇ ਚੱਲ ਜਾਣਾ ਆ, ਤਾਂ ਕਰਕੇ। ਤੇ ਬਾਕੀ ਸਾਗ ਆਪਣਾ ਰਿੱਝੀ ਜਾਂਦਾ ਆ, ਹੋ ਗਿਆ ਮੈਨੂੰ ਡੇਢ ਕੁ ਘੰਟਾ ਇਹਨੂੰ ਰੱਖੇ ਨੂੰ। ਤੇ ਥੋੜ੍ਹਾ ਜਿਹਾ ਹੀ ਸੀ, ਦੋ ਕੁ ਗੁੱਛੀਆਂ ਲਿਆਂਦੀਆਂ ਸੀਗੀਆਂ, ਮੁੱਲ ਦਾ ਹੀ ਸਾਗ ਲਿਆਂਦਾ ਸੀ ਹਜੇ ਤਾਂ, ਮੁੱਲ ਦਾ ਹੀ ਮਤਲਬ ਮਿਲਦਾ, ਉੱਦਾਂ ਤਾਂ ਹਜੇ ਇੰਨਾ ਖੇਤਾਂ ਖੂਤਾਂ 'ਚ ਤਾਂ ਕਿਤੇ ਲੱਭਦਾ ਨਹੀਂ ਹੈਗਾ ਨੇੜੇ ਤੇੜੇ, ਤੇ ਤਾਂ ਕਰਕੇ। ਹੈਂ? ਬਾਜਾ ਦਿਖਾਉਂਦਾ। ਕੱਲ੍ਹ ਨਾ ਦਸ ਰੁਪਈਏ ਬਚਦੇ ਸੀ ਮੇਲੇ ਦੇ ਨਾ, ਭਾਈ ਦੇ ਕੋਲ ਹੈ ਨਹੀਂ ਸੀਗੇ ਟੁੱਟੇ ਪੈਸੇ, ਤੇ ਉਹਨੇ ਨਾ ਇਹਨੂੰ ਬਾਜਾ ਦੇ ਦਿੱਤਾ ਦਸ ਰੁਪਏ ਦਾ ਛੋਟਾ ਜਿਹਾ। ਤੇ ਇਹ ਹੁਣ ਉਹ ਵਜਾਉਂਦਾ ਆ, ਉਹਦੀ ਆਵਾਜ਼ ਇੰਨੀ ਆ ਨਾ ਬਹੁਤ ਜ਼ਿਆਦਾ। ਤੇ ਆਪਾਂ ਹੁਣ ਛਾਣ ਲਈਏ ਜੀ ਆਟਾ ਮੱਕੀ ਦਾ ਹੱਲਣ ਪਾਉਣ ਵਾਸਤੇ। ਤੇ ਸਾਗ ਆਪਣਾ ਰਿੱਝ ਗਿਆ ਆ। ਮੈਂ ਧਰਿਆ ਵਾ ਡੇਢ ਪੌਣੇ ਕੁ ਦੋ ਵਜੇ ਦਾ, ਤੇ ਹੁਣ ਟਾਈਮ ਹੋ ਗਿਆ ਸਾਢੇ ਚਾਰ। ਤੇ ਚਬੂਰਾ ਬਹੁਤ ਆਟੇ 'ਚ।
ਚਾਚੀ ਕੇ ਲਿਆਂਦਾ, ਸਾਡੇ ਆਟਾ ਹੈਗਾ ਸੀ ਅੱਗੇ, ਇੱਕ ਵਾਰ ਅਸੀਂ ਫਿਆਇਆ ਸੀ, ਉਹ ਫਿਰ ਸਾਡੇ ਅਸੀਂ ਵਰਤਦੇ ਨਹੀਂ ਇੰਨਾ, ਤੇ ਗਰਮੀਆਂ 'ਚ ਤੁਹਾਨੂੰ ਪਤਾ ਸਾਗ ਵਗੈਰਾ ਇੰਨਾ ਬਣਦਾ ਨੀਗਾ, ਤੇ ਫਿਰ ਉਹ ਉੱਦੀ ਪਿਆ ਰਿਹਾ, ਦੋ ਕੁ ਕਿੱਲੋ ਸੀਗਾ, ਤੇ ਉਹ ਫਿਰ ਅਸੀਂ ਇੱਦੀ ਦੇ ਦੋ ਦਿੱਤਾ। ਤਾਂ ਕਰਕੇ ਹੁਣ ਆਟਾ ਹੈ ਨਹੀਂ ਸੀ, ਚਾਚੀ ਕਿਉਂ ਲੈ ਕੇ ਆਂਦਾ। ਆਹ ਦੇਖੋ ਕਿੰਨਾ ਬੂਰਾ ਆ ਇਹਦੇ 'ਚ।
ਹਾਂਜੀ, ਇੱਥੇ ਆਪਣਾ ਜਿਹੜਾ ਸਾਗ ਆ ਉਹ ਰਿੱਝ ਗਿਆ ਸੀ ਚੰਗੀ ਤਰ੍ਹਾਂ ਨਾਲ, ਅਤੇ ਮੈਂ ਲੱਗੀ ਸੀਗੀ ਅੱਲਣ ਪਾਉਣ, ਅਤੇ ਮੈਂ ਕਿਹਾ ਪਾ ਦਾਂ। ਸਾਢੇ ਚਾਰ ਪੌਣੇ ਪੰਜ ਹੋ ਗਏ ਸੀਗੇ ਅਤੇ ਡੇਢ ਕੁ ਵਜੇ ਦਾ ਰੱਖਿਆ ਸੀਗਾ ਸਾਗ। ਅਤੇ ਪਹਿਲਾਂ ਆਪਾਂ ਇੱਥੇ ਪਾਣੀ ਕੱਢ ਲਵਾਂਗੇ ਜਿਹੜਾ ਐਕਸਟਰਾ ਜਿਹਾ ਵਿੱਚ ਹੈਗਾ ਆ, ਅਤੇ ਪਾਣੀ ਕੱਢ ਕੇ ਫਿਰ ਆਪਾਂ ਇਹਦੇ ਵਿੱਚ ਉਹ ਪਾਵਾਂਗੇ ਮਿਰਚਾਂ ਅਤੇ ਅਦਰਕ ਅਤੇ ਲੂਣ ਵੀ ਥੋੜ੍ਹਾ ਜਿਹਾ ਹੈ ਨਾ, ਉਹ ਗ੍ਰੈਂਡ ਜਿਹਾ ਕਰਕੇ ਮੈਂ ਰੱਖਿਆ ਹੋਇਆ ਮਸ਼ੀਨ 'ਚ, ਅਤੇ ਆਪਾਂ ਪਾ ਦਾਂਗੇ ਅਤੇ ਨਾਲ ਹੀ ਆਪਾਂ ਅੱਲਣ ਪਾ ਕੇ ਇਹਨੂੰ ਘੋਟ ਦਾਂਗੇ ਚੰਗੀ ਤਰ੍ਹਾਂ ਨਾਲ ਸਾਗ ਨੂੰ। ਫਿਰ ਜਿੰਨੀ ਕੁ ਲੋੜ ਹੋਈ ਉਨਾ ਕੁ ਆਪਾਂ ਵੀ ਇਹਦੇ ਵਿੱਚ ਪਾਣੀ ਜਿਹੜਾ ਉਹ ਪਾ ਕੇ ਤਾਂ ਜਿਹੜਾ ਅੱਲਣ ਨੂੰ ਉਹ ਚੰਗੀ ਤਰ੍ਹਾਂ ਨਾਲ ਪਕਾ ਲਾਂਗੇ, ਅਤੇ ਫਿਰ ਆਪਣਾ ਜਿਹੜਾ ਸਾਗ ਆ ਉਹ ਬਿਲਕੁਲ ਤਿਆਰ ਹੋ ਜਾਣਾ ਬਣ ਕੇ। ਅਤੇ ਥੋੜ੍ਹਾ ਥੋੜ੍ਹਾ ਆਪਾਂ ਪਾ ਕੇ ਘੋਟੀ ਜਾਵਾਂਗੇ। ਅਤੇ ਸਾਗ ਨੂੰ ਇੱਦਾਂ ਆ, ਪਰ ਸਾਰੀ ਦਿਹਾੜੀ ਲੱਗ ਜਾਂਦੀ ਆ ਬਣਾਉਂਦਿਆਂ ਨੂੰ। ਬਸ ਹੁਣ ਸਿਆਲ ਸ਼ੁਰੂ ਹੋ ਗਏ ਆ ਅਤੇ ਹੁਣ ਸਾਰਾ ਸਿਆਲ ਪਿੰਡਾਂ ਦੇ ਵਿੱਚ ਤਾਂ ਸਾਗ ਹੀ ਚੱਲਦਾ ਜ਼ਿਆਦਾਤਰ, ਤਾਂ ਬਣਾ ਕੇ ਰੱਖ ਲੈਂਦੇ ਆ, ਫਿਰ ਜਦੋਂ ਜੀਅ ਕਰਦਾ ਆ ਤੜਕ ਕੇ ਖਾ ਲੈਂਦੇ ਆ। ਅਤੇ ਬਾਕੀ ਇਹ ਥੋੜ੍ਹਾ ਜਿਹਾ ਹੀ ਬਣਾਇਆ ਸੀਗਾ ਕਿਉਂਕਿ ਮੁੱਲ ਦਾ ਹੀ ਲਿਆਂਦਾ ਸੀਗਾ, ਦੋ ਗੁੱਛੀਆਂ ਜਿਹੀਆਂ, ਥੋੜ੍ਹਾ ਜਿਹਾ ਹੀ ਬਣਿਆ ਇਹ, ਅਤੇ ਬਾਕੀ ਵਧੀਆ ਬਣਿਆ ਸੀਗਾ।
ਹਾਂਜੀ, ਲਓ ਜੀ, ਅੱਲਣ ਪਾ ਦਿੱਤਾ ਸਾਗ 'ਚ, ਤੇ ਅੱਲਣ ਨੂੰ ਹੁਣ ਆਪਾਂ ਪਕਾਵਾਂਗੇ ਚੰਗੀ ਤਰ੍ਹਾਂ ਨਾਲ ਸਾਗ ਨੂੰ। ਹਜੇ ਹੋਰ ਤੇ ਪਿਆ ਰਹਿਣ ਦਿੰਦੇ ਆ। ਤੇ ਥੋੜ੍ਹਾ ਜਿਹਾ ਘੋਟ ਲਿਆ ਸੀ ਆਪਾਂ ਚੰਗੀ ਤਰ੍ਹਾਂ ਨਾਲ, ਤੇ ਬਾਕੀ ਥੋੜ੍ਹਾ ਬਹੁਤਾ ਹੁਣ ਇਹਦੇ ਤੋਂ ਬਾਅਦ ਘੋਟ ਲਾਂਗੇ, ਤੇ ਚੁੱਲ੍ਹੇ 'ਤੇ ਪਿਆ ਰਹੇਗਾ। ਥੋੜ੍ਹੀ ਥੋੜ੍ਹੀ ਅੱਗ ਜਿਹੜੀ ਆ ਬਲੀ ਜਾਊਗੀ। ਮੈਂ ਇੱਕੋ ਹੀ ਲੱਕੜੀ ਲਾਈ ਆ ਤੇ ਲੱਕੜੀ ਵੀ ਸਾਰੀ ਬਲ ਗਈ।
ਜਾਣੀ ਕਿ ਤਿੰਨ ਕੁ ਘੰਟੇ ਰਿੱਝ ਗਿਆ ਸਾਗ ਤੇ ਥੋੜਾ ਜਿਹਾ ਹੀ ਸਾਗ ਆ, ਦੋ ਕੁ ਡੰਗ ਜੋਗਾ ਮੱਸੀ ਹੋਣਾ ਆ। ਤੇ ਬਾਕੀ ਮੈਂ ਨਾ ਚਾਹ ਪੀਣਾ, ਭੁੱਖ ਜਿਹੀ ਲੱਗੀ ਆ। ਤੇ ਪਾਣੀ ਪਾ ਦੇਵਾਂ, ਸੁੱਕ ਗਈ। ਮੈਂ ਕਾਦੇ ਹੀ ਕਰਕੇ ਰੱਖੇ ਸੀਗੇ ਗ੍ਰੈਂਡ, ਤੇ ਹੁਣ ਧੋ ਲਾਂਗੇ ਨਾਲ ਹੀ। ਇੱਦਾਂ ਦੀਆਂ ਚੀਜ਼ਾਂ ਧੋ ਦੇਣੀਆਂ ਚਾਹੀਦੀਆਂ ਆ ਨਾਲ ਨਾਲ। ਲਓ ਜੀ, ਇੱਧਰ ਆਪਾਂ ਧੋਤੇ ਭਾਂਡੇ, ਸੁਮਨ ਨੂੰ ਵੀ ਸਵਾਰ ਦਿੱਤਾ, ਇਹਦੇ ਵੀ ਕੱਪੜੇ ਲੀੜੇ ਪਾਤੇ ਆ। ਘੁੰਮੀ ਜਾਂਦਾ ਹੁਣ। ਇੱਧਰ ਆਪਣੀ ਚਾਹ ਵੀ ਰਿੱਝ ਗਈ ਆ ਤੇ ਉਨੇ ਚਿਰ 'ਚ ਆਪਣੇ ਭਾਂਡੇ ਧੋ ਹੋ ਗਏ। ਤੇ ਇਹਦੇ ਵਿੱਚ ਹੁਣ ਮੈਂ ਪਾਉਣੀ ਆ ਦੁੱਧ। ਤੇ
ਕੀ ਹੋਇਆ, ਬਲਦੀ ਨੀ?
ਮੈਂ ਕਿਹੜਾ ਪਾਉਣੀ ਆ ਵੀਡੀਓ। ਲਿਫਾਫਾ ਦਓ ਕੋਈ। ਨਹੀਂ ਬਾਲਣੀ, ਗੱਤੇ ਜੇ ਗਿੱਲੇ ਆ ਇਹ।
ਆ ਥੱਲੇ ਲਾ ਕੇ ਰੱਖ ਨਾ ਤੂੰ, ਅੱਗ ਸਹੀ ਨਹੀਂ ਲਾਉਂਦੀ।
ਬਲੀ ਸੀ ਅੱਧੀ ਕੁ ਫੇਰ ਬੁਝ ਗਈ। ਉਹ ਹੈ ਨੀ ਨਾ, ਛਿੱਟੀਆਂ ਜਿਹੀਆਂ ਮੋਟੀਆਂ।
ਆਹ ਤਾਂ ਲਫਾਫੇ ਪਏ।
ਗਿੱਲੇ ਆ ਇਹ।
ਨਹੀਂ, ਸੁੱਕੇ ਹੀ ਆ।
ਇੱਕ ਮੱਛਰ ਦੇ ਕਿੰਨਾ ਆ, ਮੈਂ ਦੇਖ ਤਾਂ ਕਿੱਦਾਂ ਗਿੱਲੇ ਆ।
ਆਹ ਤੈਨੂੰ ਮੈਂ ਤਦੀ ਚਿੱਟਾ ਫੜਾਇਆ ਸੀ ਮੈਂ।
ਹਾਏ, ਬਹੁਤ ਮੱਛਰ ਆ, ਦੇਖ ਪੈਰ ਹੱਥ ਖਾ ਲਿਆ। ਹਾਂ, ਦੇ ਕੀ ਕਹਿੰਦਾ।
ਮੈਂ ਆਪਣੀ ਵੀਡੀਓ ਦਾ ਸ਼ਾਰਟ ਜਿਹਾ ਬਣਾਇਆ, ਮੈਂ ਪਾਉਣਾ।
ਕਿਹੜੀ ਦਾ?
ਆਪਣੀ ਵੀਡੀਓ ਤੇ ਫੋਟੋ ਤੇ ਗਾਣਾ ਜਿਹਾ ਲਾ, ਗਾਣਾ ਟਿਊਨ ਜਿਹਾ ਲਾਇਆ।
ਆਪਣੀਆਂ ਤੇ ਹੀ ਲੱਗਦਾ, ਜਿਹੜੀ ਮੇਰੇ ਨਾਲ ਉਹਦੇ ਤੇ ਨਹੀਂ ਲਾਉਂਦੇ ਹੈਂ।
ਉਹ ਤੇ ਵੀ ਲਾਉਂਗਾ।
ਗਾਣਾ ਹੀ ਨੀ ਤੁਹਾਨੂੰ ਪਤਾ ਲੱਗਦਾ।
ਨਾ, ਗਾਣਾ ਕੋਈ ਨਹੀਂ।
ਮੇਰੇ ਪਤਾ ਨੀ ਕੀ ਹੋ ਗਿਆ ਆ।
ਚੂਰ ਚੂਰ ਜੀ ਕਰਤੀ ਪਾਥੀ। ਸਮਰ।
ਡਾਂਸ ਕਰ ਰਹੇ।
ਹੂੰ।
ਡਾਂਸ ਕਰ ਰਹੇ।
ਬਹਿ ਬਹਿ ਜਾ ਉੱਤੇ ਇਸ਼ੂ, ਉ- ਉੱਤੇ ਬਹਿ ਜਾ।
ਚਾਚੀ ਨੇ ਕਿਹਾ।
ਇਹਨੇ ਤੈਨੂੰ ਘੜੀਸ ਕੇ ਲੈ ਜਾਣਾ। ਏ ਇਸ਼ੂ, ਤੈਨੂੰ ਘੜੀਸ ਕੇ ਲੈ ਜਾਣਾ ਇਹਨੇ।
ਚਲੋ।
ਘੁੱਟ ਕੇ ਫੜ ਕੇ ਰੱਖ ਇਹਨੂੰ, ਰੱਸੀ ਇਹਦੀ।
ਚੱਲ ਇੱਧਰ ਨੂੰ ਹੋ ਜਾ।
ਬਹਿ ਜਾ ਉੱਤੇ ਇਸ਼ੂ, ਉੱਤੇ ਬਹਿ ਜਾ, ਝੂਟੇ ਲੈ ਲਾ।
ਆਣ ਕਾ ਤਾਂ ਅੰਮਾ।
ਝੂਟੇ ਲੈ ਲਾ।
ਚੱਲ ਚੱਲ, ਆ ਜਾ, ਆ ਜਾ, ਚਲੀਏ।
ਬਾਏ।
Bye bye.
ਇਹ ਬੱਕਰੀ ਬਾਏ। ਇਹਦਾ ਨਾਂ ਕੀ ਰੱਖਿਆ ਇਸ਼ੂ?
ਇਹਦਾ ਨਾਂ ਵੀ ਇਸ਼ੂ ਹੀ ਆ।
ਕਿ ਗੁਲਾਬੋ?
ਕਿੱਦਾਂ ਲੈ ਕੇ ਤੁਰੀ ਫਿਰਦੀ ਆ।